ਅੱਜ ਆਪਾਂ ਬਣਾਵਾਂਗੇ ਚਿੱਬੜਾਂ ਦੀ ਸੁੱਕੀ ਚਟਨੀ। ਅਸੀਂ ਕੱਲ੍ਹ ਗਏ ਸੀ ਲੇਚੇ, ਉੱਥੋਂ ਮੇਰੀ ਫਰੈਂਡ ਇੰਡੀਆ ਜਾ ਕੇ ਆਈ ਤੇ ਉਹਨੇ ਦਿੱਤੇ ਸੀ ਆਪਾਂ ਨੂੰ ਸੁਕਾਈਆਂ ਹੋਈਆਂ ਫਲੀਆਂ ਤੇ ਚਿੱਬੜ। ਤੇ ਫਲੀਆਂ ਤਾਂ ਆਪਾਂ ਐਵੇਂ ਕਹਿ ਕਦੇ ਬਣਾਈਆਂ ਨਹੀਂ ਸੁੱਕੀਆਂ ਹੋਈਆਂ, ਤੇ ਚਿੱਬੜਾਂ ਦੀ ਮੈਂ ਕਿਹਾ ਚਲੋ ਆਪਾਂ ਚਟਨੀ ਬਣਾ ਲੈਂਦੇ ਹਾਂ ਅੱਜ। ਇਹਦੇ ਵਿੱਚ ਮੈਂ ਹਰੀਆਂ ਮਿਰਚਾਂ, ਲਾਲ ਮਿਰਚਾਂ ਸੁੱਕੀਆਂ ਤੇ ਚਿੱਬੜ, ਇਹਨਾਂ ਦੀ ਚਟਨੀ ਬਣਾਉਂਗੀ। ਉਹ ਵਿੱਚ ਮੈਂ ਲਾਲ ਮਿਰਚਾਂ ਪਾ ਲਈਆਂ ਸੁੱਕੀਆਂ ਹੋਈਆਂ ਤੇ ਉਹ ਪਿਆਜ਼ ਰੱਖੇ ਹੋਏ, ਪਿਆਜ਼ ਪਾ ਕੇ ਫਿਰ ਚਟਨੀ ਬਣਾਉਂਦੇ ਹਾਂ। ਪਾਵਾਂ ਦੁੱਧ ਸ਼ਾਨੇ? ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਜਰਾ ਆਪਾਂ ਲੈ ਕੇ ਨਵੀਂ ਵੀਡੀਓ। ਤੇ ਸਵੇਰ ਦੇ 8 ਵੱਜ ਚੁੱਕੇ ਆ, ਇੰਨੀ ਕੁ ਧੁੱਪ ਆ ਗਈ ਆ ਛੱਤ ਤੇ। ਤੇ ਮੈਂ ਵੀ ਉੱਪਰ ਆਈ ਸੀ ਚਾਹ ਪੀਣ, ਕਿ ਚਲੋ ਨਾਲੇ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਵਿੱਚੋਂ ਪਤਾ ਨਹੀਂ ਆਪਣੇ ਫੁੱਲ ਜਿਹੇ ਵਿੱਚੋਂ ਮੁਰਝਾ ਗਏ ਆ, ਪਤਾ ਨਹੀਂ ਮੀਂਹ ਮੂੰਹ ਜ਼ਿਆਦਾ ਪੈ ਗਿਆ ਕਰਕੇ ਉਹਦਾ ਕਰਕੇ ਆ। ਤੇ ਆਹ ਵੀ ਫੁੱਲ ਕੱਢਿਆ ਆ। ਇਹ ਸਦਾਬਹਾਰ ਆ ਜਿਹੜੇ ਗਮਲੇ ਆਪਾਂ ਉੱਪਰ ਲਿਆਂਦੇ ਸੀ, ਇਹਨਾਂ ਦੇ ਵਿੱਚੋਂ ਸਫਾਈ ਕਰਨ ਵਾਲੀ ਆ। ਆਹ ਵੀ ਮੁਰਝਾ ਗਿਆ। ਹੁਣ ਤਾਂ ਦਿਨ ਵਧੀਆ ਲੱਗਣ ਲੱਗ ਗਏ, ਧੁੱਪਾਂ ਲੱਗਣ ਲੱਗ ਗਈ। ਤੇ ਚਟਨੀ ਨਾਲ ਪਰੌਠੇ ਬਹੁਤ ਟੇਸਟੀ। ਮੈਂ ਇੱਧਰ ਸ਼ਾਨੇ ਕੱਢਣ ਲੱਗਾ ਮਟਰ। ਅੱਜ ਬਣਾਉਣੇ ਅਸੀਂ ਗਾਜਰਾਂ ਮਟਰ। ਹੁਣ ਮਟਰ ਇਹਨੇ ਕੱਢਤੇ ਤੇ ਗਾਜਰਾਂ ਚੀਰੂਗਾ ਇਹਦਾ ਮਾਮਾ। ਵਾਹਵਾ ਸੋਹਣੇ ਨਿਕਲੇ ਦਾਣੇ ਹਨਾ, ਮੋਟੇ ਮੋਟੇ। ਚੱਲ ਆ ਬਿੰਦੇ ਦੇ ਆ ਇੱਥੇ ਪਏ ਰਹਿੰਦੇ, ਇਹਦੇ ਵਿੱਚ ਗਾਜਰਾਂ ਚੀਰ ਲਾਂਗੇ। ਚਲ ਹੁਣ ਮੈਂ ਚਾਹ ਪੀ ਲਈ ਇੱਕ।
ਬਚਾਉਣਾ ਕਿ
ਲਿਫਾਫਾ ਰੱਖ ਲਾ। ਲੱਗੇ ਹੁਣ ਮਾਮਾ ਭਾਂਜੀ ਗਾਜਰਾਂ ਕੱਟਣ।
ਨਹੀਂ ਨਹੀਂ, ਦੱਸੋ, ਕੋਈ ਨਾ। ਓਕੇ ਓਕੇ, ਠੀਕ ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਕੋਈ ਨਹੀਂ।
On met la pression pour rentrer, rentrer, rentrer.
ਘਰੇ ਉਹ ਦੂਜੇ। ਹੁਣ ਤੁਸੀਂ ਇਧਰੋਂ ਬਾਏ ਕਰ ਦੋ ਮਾੜੀ ਜੀ। ਬਹੁਤ ਟਾਈਮ ਦਾ ਕਹਿੰਦੇ ਮੇਰੀ ਵੀਡੀਓ ਨਹੀਂ ਬਣਾਉਂਦਾ।
ਵੀਡੀਓ ਬਣਾ ਸਾਰਾ ਮਾਮੇ।
ਆ ਬੱਚਾ ਘੋੜੇ ਤੇ ਬੈਠਾ, ਘੋੜਾ ਭੱਜਦਾ। ਮੁੱਲ ਫਰੈਂਡ ਆ ਤੇਰੇ ਇਹ? Child friend?
UK 'ਚ ਇਕੱਠੇ ਹੁੰਦੇ ਸੀ ਨਾ।
ਹਾਂ।
ਹਾਂ, ਉੱਥੋਂ ਆਏ ਆ, ਮਿਲਣ ਆਏ ਆ।
ਓਕੇ।
ਮੰਮੀ ਡੈਡੀ ਇਹਨਾਂ ਦੇ ਮਗਰ ਬੈਠੇ, ਉਹਨਾਂ ਦੀ ਕੈਮਰਾ ਨਾ ਕਰਿਓ ਬਸ। ਉਹ ਬਹੁਤ ਔਖਾ ਭੈੜਾ ਝਾਕ ਰਹੇ ਆ ਮੇਰੇ।
ਲਾ ਦਈਏ?
ਨਹੀਂ ਨਹੀਂ, ਹੁਣ ਤੂੰ ਪਾਈ ਰੱਖ, ਰਹਿਣ ਦੇ, ਹੌਲੀ ਹੌਲੀ ਆਈ।
ਵੀਡੀਓ।
ਬਾਈ ਨੇ ਵੀਡੀਓ ਬਣਾਈ।
ਬਣਾ ਲਈ।
ਹੂੰ ਹੂੰ।
ਅੱਛਾ।
ਘੈਂਟ।
ਇੱਧਰ ਜਾ ਯਾਰ ਕੁਮਾਰ ਮੈਂ
ਵੀ ਜਾੜਾ।
ਨਹੀਂ ਨਹੀਂ, ਓਏ ਕਿਸ਼ਤੀ ਚੱਲੀ ਜਾਂਦੀ ਯਾਰ, ਮੇਰਾ ਤਾਂ ਉੱਤੇ ਬਹਿਣ ਨੂੰ ਜੀ ਕਰਦਾ।
ਪੁੱਛਿਆ ਕਿੰਨੇ ਦੀ ਆ? ਪੁੱਛਿਆ।